ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਛੇਵੀਂ, ਅਧਿਆਇ ਨੰਬਰ 6, ਸਾਡੇ ਆਲੇ ਦੁਆਲੇ ਦੇ ਪਰਾਵਰਤਨ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ 53, ਪ੍ਰਸ਼ਨ ਨੰਬਰ 1। ਤੁਹਾਡੀ ਮਾਤਾ ਜੀ ਰੋਟੀ ਬਣਾਉਣ ਤੋਂ ਪਹਿਲਾਂ ਗੁੰਨੇ ਹੋਏ ਆਟੇ ਤੋਂ ਪੇੜਾ ਬਣਾਉਂਦੇ ਹਨ। ਕੀ ਪੇੜੇ ਤੋਂ ਮੁੜ ਆਟਾ ਉਲਟਾਇਆ ਜਾ ਸਕਦਾ ਹੈ? ਉੱਤਰ: ਹਾਂ, ਇਸ ਕਰਕੇ ਇਹ ਉਲਟਾਉਣਯੋਗ ਪਰਾਵਰਤਨ ਹੈ। ਪ੍ਰਸ਼ਨ ਨੰਬਰ 2, ਕਾਗਜ਼ ਦੇ ਟੁਕੜੇ ਤੋਂ ਪੇਪਰ ਬੋਟ, ਕਾਗਜ਼ ਦੀ ਕਿਸ਼ਤੀ ਬਣਾਈ ਜਾਂਦੀ ਹੈ। ਕੀ ਕਾਗਜ਼ ਦੀ ਕਿਸ਼ਤੀ ਤੋਂ ਮੁੜ ਕਾਗਜ਼ ਉਲਟਾਇਆ ਜਾ ਸਕਦਾ ਹੈ? ਉੱਤਰ: ਹਾਂ, ਇਹ ਵੀ ਉਲਟਾਉਣਯੋਗ ਪਰਿਵਰਤਨ ਹੈ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ 54, ਪ੍ਰਸ਼ਨ ਨੰਬਰ 1। ਜਮਾਤ ਪੰਜਵੀਂ ਅਤੇ ਅੱਠਵੀਂ ਦੇ ਬੱਚਿਆਂ ਦੀ ਲੰਬਾਈ ਨੂੰ ਧਿਆਨ ਨਾਲ ਵੇਖੋ। ਕੀ ਲੰਬਾਈ ਵਿੱਚ ਵਾਧਾ ਉਲਟਾਉਣਯੋਗ ਪਰਿਵਰਤਨ ਹੈ ਜਾਂ ਨਾ ਉਲਟਾਉਣਯੋਗ? ਉੱਤਰ: ਲੰਬਾਈ ਵਿੱਚ ਵਾਧਾ ਇੱਕ ਨਾ ਉਲਟਾਉਣਯੋਗ ਪਰਿਵਰਤਨ ਹੈ। ਪ੍ਰਸ਼ਨ ਨੰਬਰ 2, ਕੀ ਮੋਮਬੱਤੀ ਦਾ ਜਲਣਾ ਉਲਟਾਉਣਯੋਗ ਹੈ ਜਾਂ ਨਾ ਉਲਟਾਉਣਯੋਗ ਪਰਿਵਰਤਨ ਹੈ? ਉੱਤਰ: ਮੋਮਬੱਤੀ ਦਾ ਜਲਣਾ ਨਾ ਉਲਟਾਉਣਯੋਗ ਪਰਿਵਰਤਨ ਹੈ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ 55, ਪ੍ਰਸ਼ਨ ਨੰਬਰ 1। ਕਾਗਜ਼ ਦੇ ਫਾੜਨ ਨੂੰ ਕਿਸ ਤਰ੍ਹਾਂ ਦਾ ਪਰਿਵਰਤਨ ਕਿਹਾ ਜਾ ਸਕਦਾ ਹੈ? ਉੱਤਰ: ਭੌਤਿਕ ਪਰਿਵਰਤਨ। ਪ੍ਰਸ਼ਨ ਨੰਬਰ 2, ਬਰਫ਼ ਤੋਂ ਪਾਣੀ ਦਾ ਬਣਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਉੱਤਰ: ਭੌਤਿਕ ਪਰਿਵਰਤਨ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ 56, ਪ੍ਰਸ਼ਨ ਨੰਬਰ 1। ਦੁੱਧ ਤੋਂ ਪਨੀਰ ਤਿਆਰ ਕਰਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਉੱਤਰ: ਰਸਾਇਣਿਕ ਪਰਿਵਰਤਨ। ਪ੍ਰਸ਼ਨ ਨੰਬਰ 2, ਜਲਦੀ ਮੋਮਬੱਤੀ ਤੋਂ ਮੋਮ ਦਾ ਬਣਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਉੱਤਰ: ਰਸਾਇਣਿਕ ਪਰਿਵਰਤਨ। ਸੋਚੋ, ਉੱਤਰ ਦਿਓ। ਪੇਜ ਨੰਬਰ 56, ਪ੍ਰਸ਼ਨ ਨੰਬਰ 1। ਕੀ ਤੁਸੀਂ ਕਦੇ ਸੁਨਿਆਰੇ ਦੀ ਦੁਕਾਨ 'ਤੇ ਬਨਸਨ ਬਰਨਰ ਵੇਖਿਆ ਹੈ? ਇਸ ਦਾ ਕੀ ਉਪਯੋਗ ਹੈ? ਉੱਤਰ: ਬਨਸਨ ਬਰਨਰ ਧਾਤੂ ਨੂੰ ਗਰਮ ਕਰਨ ਲਈ ਵਰਤਿਆ ਜਾਂਦਾ ਹੈ, ਜਿਸ ਨਾਲ ਧਾਤੂ ਪਿਘਲਦਾ ਹੈ ਤੇ ਉਸ ਨੂੰ ਕਿਸੇ ਵੀ ਆਕਾਰ ਦਾ ਬਣਾਇਆ ਜਾ ਸਕਦਾ ਹੈ। ਧਾਤੂ ਨੂੰ ਵੱਧ ਤਾਪਮਾਨ 'ਤੇ ਰੱਖਣ 'ਤੇ ਫੈਲਣਾ ਪਸਾਰ ਹੁੰਦਾ ਹੈ। ਪ੍ਰਸ਼ਨ ਨੰਬਰ 2, ਜਦੋਂ ਤੁਸੀਂ ਡਾਕਟਰੀ ਥਰਮਾਮੀਟਰ ਨੂੰ ਮੂੰਹ ਵਿੱਚ ਰੱਖਦੇ ਹੋ ਤਾਂ ਥਰਮਾਮੀਟਰ ਦੀ ਨਲੀ ਵਿੱਚ ਮਰਕਰੀ ਉੱਪਰ ਕਿਉਂ ਚੜ੍ਹ ਜਾਂਦੀ ਹੈ? ਮੂੰਹ ਵਿੱਚੋਂ ਥਰਮਾਮੀਟਰ ਬਾਹਰ ਕੱਢ ਕੇ ਛਿੜਕਣ 'ਤੇ ਮਰਕਰੀ ਨਲੀ ਵਿੱਚੋਂ ਕਿਉਂ ਹੇਠਾਂ ਡਿੱਗ ਜਾਂਦੀ ਹੈ? ਨੋਟ ਕਰੋ, ਮਰਕਰੀ ਕਮਰੇ ਦੇ ਤਾਪਮਾਨ 'ਤੇ ਤਰਲ ਧਾਤ ਹੈ। ਉੱਤਰ: ਜਦੋਂ ਮਰਕਰੀ ਨੂੰ ਮੂੰਹ ਵਿੱਚ ਰੱਖਦੇ ਹਾਂ ਤੇ ਉਸ ਦਾ ਉੱਪਰ ਚੜ੍ਹਨ ਦਾ ਕਾਰਨ ਹੈ ਕਿ ਮਰਕਰੀ ਦੇ ਵਧਣ ਨਾਲ ਮਰਕਰੀ ਦਾ ਧਾਤੂ ਫੈਲਦਾ ਹੈ ਤੇ ਠੰਡਾ ਹੋਣ 'ਤੇ ਜਾਂ ਮੂੰਹ ਵਿੱਚੋਂ ਕੱਢਦੇ ਹੀ ਉਹ ਹੇਠਾਂ ਡਿੱਗ ਜਾਂਦਾ ਹੈ ਤੇ ਇਸ ਨੂੰ ਸੁੰਗੜਨਾ ਆਖਦੇ ਹਨ। ਮਰਕਰੀ ਦੇ ਉੱਪਰ ਚੜ੍ਹਨ ਨਾਲ ਫੈਲਣਾ ਹੁੰਦਾ ਹੈ ਤੇ ਹੇਠਾਂ ਡਿੱਗਣ ਨਾਲ ਸੁੰਗੜਨਾ ਹੁੰਦਾ ਹੈ। ਨੰਬਰ 1, ਖਾਲੀ ਥਾਵਾਂ ਭਰੋ। ਡੈਸ਼ ਪਰਿਵਰਤਨ ਵਿੱਚ ਨਵਾਂ ਪਦਾਰਥ ਬਣਦਾ ਹੈ। ਉੱਤਰ ਹੈਗਾ ਰਸਾਇਣਿਕ।
ਨੰਬਰ 2, ਬਰਫ਼ ਦਾ ਪਿਘਲਣਾ ਡੈਸ਼ ਅਤੇ ਡੈਸ਼ ਪਰਿਵਰਤਨ ਹੈ। ਉੱਤਰ ਭੌਤਿਕ ਉਲਟਾਉਣਯੋਗ। ਬਰਫ਼ ਦਾ ਪਿਘਲਣਾ ਭੌਤਿਕ ਅਤੇ ਉਲਟਾਉਣਯੋਗ ਪਰਿਵਰਤਨ ਹੈ। ਨੰਬਰ 3, ਕਾਗਜ਼ ਦਾ ਜਲਣਾ ਡੈਸ਼ ਪਰਿਵਰਤਨ ਹੈ। ਉੱਤਰ ਨਾ ਉਲਟਾਉਣਯੋਗ। ਨੰਬਰ 4, ਧਾਤਾਂ ਗਰਮ ਕਰਨ ਤੇ ਡੈਸ਼ ਹਨ। ਉੱਤਰ ਫੈਲਦੀਆਂ। ਨੰਬਰ 5, ਉਹ ਪਰਿਵਰਤਨ ਜੋ ਕਿਸੇ ਆਵਰਤ ਸਮੇਂ ਤੋਂ ਬਾਅਦ ਦੁਹਰਾਏ ਜਾਂਦੇ ਹਨ ਡੈਸ਼ ਪਰਿਵਰਤਨ ਅਖਵਾਉਂਦੇ ਹਨ। ਉੱਤਰ ਨਿਯਮਤ। ਨੰਬਰ 2, ਸਹੀ ਜਾਂ ਗਲਤ। ਨੰਬਰ 1, ਦੁੱਧ ਤੋਂ ਪਨੀਰ ਦਾ ਬਣਨਾ ਉਲਟਾਉਣਯੋਗ ਪਰਿਵਰਤਨ ਹੈ। ਉੱਤਰ ਹੈਗਾ ਗਲਤ। ਨੰਬਰ 2, ਲੋਹੇ ਨੂੰ ਜੰਗ ਲੱਗਣਾ ਇੱਕ ਧੀਮਾ ਪਰਿਵਰਤਨ ਹੈ। ਉੱਤਰ ਹੈਗਾ ਸਹੀ। ਨੰਬਰ 3, ਗਰਮ ਕਰਨ ਤੇ ਧਾਤਾਂ ਸੁੰਗੜਦੀਆਂ ਹਨ। ਉੱਤਰ ਹੈਗਾ ਗਲਤ। ਨੰਬਰ 4, ਪਹਾੜਾਂ ਤੋਂ ਬਰਫ਼ ਦਾ ਪਿਘਲਣਾ ਇੱਕ ਕੁਦਰਤੀ ਪਰਿਵਰਤਨ ਹੈ। ਉੱਤਰ ਹੈਗਾ ਸਹੀ। ਨੰਬਰ 5, ਪਟਾਕਿਆਂ ਦਾ ਜਲਣਾ ਇੱਕ ਤੇਜ਼ ਪਰਿਵਰਤਨ ਹੈ। ਉੱਤਰ ਹੈਗਾ ਸਹੀ। ਨੰਬਰ 3, ਕਾਲਮ ਊੜਾ ਨੂੰ ਕਾਲਮ ਆੜਾ ਨਾਲ ਮਿਲਾਓ। ਊੜਾ ਪਾਣੀ ਦਾ ਜੰਮਣਾ, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ 2, ਭੌਤਿਕ ਅਤੇ ਉਲਟਾਉਣਯੋਗ। ਆੜਾ ਦੁੱਧ ਤੋਂ ਦਹੀਂ ਦਾ ਬਣਨਾ, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ 5, ਰਸਾਇਣਿਕ। ਈੜੀ ਮਾਚਿਸ ਦਾ ਜਲਣਾ, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ 4, ਤੇਜ਼। ਸੱਸਾ ਭੁਚਾਲ, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ 1, ਅਨਿਯਮਤ। ਹਾਹਾ ਮੌਸਮ ਦਾ ਬਦਲਣਾ, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ 3, ਨਿਯਮਤ। ਨੰਬਰ 4, ਸਹੀ ਉੱਤਰ ਦੀ ਚੋਣ ਕਰੋ। ਨੰਬਰ 1, ਭੋਜਨ ਦਾ ਪੱਕਣਾ ਕਿਹੜਾ ਪਰਿਵਰਤਨ ਹੈ? ਊੜਾ ਭੌਤਿਕ, ਆੜਾ ਤੇਜ਼, ਈੜੀ ਉਲਟਾਉਣਯੋਗ, ਸੱਸਾ ਨਾ ਉਲਟਾਉਣਯੋਗ। ਉੱਤਰ ਹੈਗਾ ਸੱਸਾ ਨਾ ਉਲਟਾਉਣ ਯੋਗ। ਨੰਬਰ 2, ਕਿਹੜਾ ਅਨਿਯਮਤ ਪਰਿਵਰਤਨ ਹੈ? ਊੜਾ ਦਿਲ ਦਾ ਧੜਕਣਾ, ਆੜਾ ਭੁਚਾਲ, ਈੜੀ ਦਿਨ ਅਤੇ ਰਾਤ ਦਾ ਬਣਨਾ, ਸੱਸਾ ਪੈਂਡੂਲਮ ਦੀ ਗਤੀ। ਉੱਤਰ ਹੈਗਾ ਆੜਾ ਭੁਚਾਲ। ਨੰਬਰ 3, ਗਰਮ ਕਰਨ ਤੇ ਕੀ ਫੈਲਦਾ ਹੈ? ਊੜਾ ਲੱਕੜ, ਆੜਾ ਪੇਪਰ, ਈੜੀ ਧਾਤ, ਸੱਸਾ ਕੱਪੜਾ। ਉੱਤਰ ਹੈਗਾ ਈੜੀ ਧਾਤ। ਨੰਬਰ 4, ਲੋਹੇ ਨੂੰ ਜੰਗ ਲੱਗਣਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਉੱਤਰ ਉਲਟਾਉਣਯੋਗ, ਆੜਾ ਧੀਮਾ, ਈੜੀ ਨਿਯਮਤ, ਸੱਸਾ ਤੇਜ਼। ਉੱਤਰ ਹੈਗਾ ਆੜਾ ਧੀਮਾ। ਨੰਬਰ 5, ਪੌਦੇ ਅਤੇ ਜੰਤੂਆਂ ਵਿੱਚ ਵਾਧਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਊੜਾ ਧੀਮਾ, ਆੜਾ ਉਲਟਾਉਣਯੋਗ, ਈੜੀ ਰਸਾਇਣਿਕ, ਸੱਸਾ ਨਿਯਮਤ। ਉੱਤਰ ਹੈਗਾ ਊੜਾ ਧੀਮਾ। ਨੰਬਰ 5, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ 1, ਪਰਿਵਰਤਨ ਕੀ ਹੈ? ਉੱਤਰ ਕਿਸੇ ਪਦਾਰਥ ਵਿੱਚ ਬਦਲਾਅ ਆਉਣਾ ਪਰਿਵਰਤਨ ਹੈ। ਪ੍ਰਸ਼ਨ ਨੰਬਰ 2, ਧੀਮੇ ਅਤੇ ਤੇਜ਼ ਪਰਿਵਰਤਨ ਨੂੰ ਉਦਾਹਰਨ ਸਹਿਤ ਪਰਿਭਾਸ਼ਿਤ ਕਰੋ। ਉੱਤਰ ਨੰਬਰ 1, ਜਦੋਂ ਪਰਿਵਰਤਨ ਹੋਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ ਤਾਂ ਉਹਨਾਂ ਨੂੰ ਧੀਮੇ ਪਰਿਵਰਤਨ ਆਖਦੇ ਹਨ। ਉਦਾਹਰਨ ਰੁੱਖਾਂ ਦਾ ਵੱਡਾ ਹੋਣਾ। ਨੰਬਰ 2, ਜੋ ਪਰਿਵਰਤਨ ਬਹੁਤ ਤੇਜ਼ੀ ਨਾਲ ਹੁੰਦੇ ਹਨ ਉਹਨਾਂ ਨੂੰ ਤੇਜ਼ ਪਰਿਵਰਤਨ ਆਖਦੇ ਹਨ। ਉਦਾਹਰਨ ਮਾਚਿਸ ਦਾ ਜਲਣਾ। ਪ੍ਰਸ਼ਨ ਨੰਬਰ 3, ਉਲਟਾਉਣਯੋਗ ਪਰਿਵਰਤਨ ਦੀਆਂ ਦੋ ਉਦਾਹਰਨਾਂ ਲਿਖੋ।
ਉੱਤਰ, ਉਲਟਾਉਣਯੋਗ ਪਰਿਵਰਤਨ ਦੀਆਂ ਉਦਾਹਰਨਾਂ। ਨੰਬਰ 1, ਬਰਫ਼ ਦਾ ਪਿਘਲਣਾ। ਨੰਬਰ 2, ਕਾਗਜ਼ ਨੂੰ ਮੋੜਨਾ। ਪ੍ਰਸ਼ਨ ਨੰਬਰ 4, ਲੋਹੇ ਦਾ ਰੈਮ ਲੱਕੜ ਦੇ ਪਹੀਏ ਨਾਲੋਂ ਛੋਟਾ ਕਿਉਂ ਬਣਾਇਆ ਜਾਂਦਾ ਹੈ? ਉੱਤਰ, ਜਿਵੇਂ ਧਾਤੂ ਨੂੰ ਗਰਮ ਜਾਂ ਤਾਪਮਾਨ ਵਧਾਉਣ 'ਤੇ ਉਹ ਫੈਲਦਾ ਹੈ ਤੇ ਠੰਡਾ ਕਰਨ 'ਤੇ ਸੁੰਗੜਦਾ ਹੈ, ਉਸੇ ਤਰ੍ਹਾਂ ਧਾਤ ਰਿਮ ਗਰਮ ਕਰਨ 'ਤੇ ਫੈਲਦਾ ਹੈ ਤੇ ਠੰਡਾ ਹੋਣ 'ਤੇ ਸੁੰਗੜ ਜਾਂਦਾ ਹੈ। ਇਸ ਕਰਕੇ ਲੋਹਾ ਰਿਮ ਲੱਕੜ ਦੇ ਪਹੀਏ ਨਾਲੋਂ ਛੋਟਾ ਬਣਾਇਆ ਜਾਂਦਾ ਹੈ। ਪ੍ਰਸ਼ਨ ਨੰਬਰ 5, ਰਸਾਇਣਿਕ ਪਰਿਵਰਤਨ ਦੀਆਂ ਦੋ ਉਦਾਹਰਨਾਂ ਲਿਖੋ। ਉੱਤਰ, ਰਸਾਇਣਿਕ ਪਰਿਵਰਤਨ ਦੀਆਂ ਦੋ ਉਦਾਹਰਨਾਂ। ਨੰਬਰ 1, ਦੁੱਧ ਤੋਂ ਪਨੀਰ ਦਾ ਬਣਨਾ। ਨੰਬਰ 2, ਅਗਰਬੱਤੀ ਦਾ ਜਲਣਾ। ਨੰਬਰ 6, ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ 1, ਨਿਯਮਤ ਅਤੇ ਅਨਿਯਮਤ ਪਰਿਵਰਤਨਾਂ ਦਾ ਉਦਾਹਰਨਾਂ ਸਹਿਤ ਅੰਤਰ ਲਿਖੋ। ਉੱਤਰ, ਨਿਯਮਤ ਪਰਿਵਰਤਨ, ਅਨਿਯਮਤ ਪਰਿਵਰਤਨ। ਪਰਿਵਰਤਨ ਜੋ ਕੁਝ ਸਮੇਂ ਬਾਅਦ ਦੁਹਰਾਏ ਜਾਣ, ਉਦਾਹਰਨਾਂ ਦਿਨ ਤੇ ਰਾਤ ਦਾ ਬਦਲਣਾ। ਅਨਿਯਮਤ ਪਰਿਵਰਤਨ। ਪਰਿਵਰਤਨ ਜੋ ਕੁਝ ਸਮੇਂ ਬਾਅਦ ਨਾ ਦੁਹਰਾਏ ਜਾਣ, ਉਦਾਹਰਨ ਭੂਚਾਲ ਆਉਣਾ, ਵਰਖਾ ਆਉਣੀ। ਪ੍ਰਸ਼ਨ ਨੰਬਰ 2, ਉਲਟਾਉਣਯੋਗ ਅਤੇ ਨਾ ਉਲਟਾਉਣਯੋਗ ਪਰਿਵਰਤਨਾਂ ਵਿੱਚ ਅੰਤਰ ਉਦਾਹਰਨਾਂ ਸਹਿਤ ਦੱਸੋ। ਉੱਤਰ, ਉਲਟਾਉਣਯੋਗ ਪਰਿਵਰਤਨ, ਨਾ ਉਲਟਾਉਣਯੋਗ ਪਰਿਵਰਤਨ। ਪਰਿਵਰਤਨ ਜੋ ਬਦਲਾਵ ਤੋਂ ਬਾਅਦ ਆਪਣੀ ਪਹਿਲੀ ਸਥਿਤੀ ਵਿੱਚ ਆ ਸਕਦੇ ਹਨ, ਉਦਾਹਰਨਾਂ ਬਰਫ਼ ਦਾ ਪਿਘਲਣਾ, ਕਾਗਜ਼ ਨੂੰ ਮੋੜਨਾ। ਨਾ ਉਲਟਾਉਣਯੋਗ ਪਰਿਵਰਤਨ। ਪਰਿਵਰਤਨ ਜੋ ਉਲਟਾਏ ਨਾ ਜਾ ਸਕਣ, ਉਦਾਹਰਨ ਪੌਦਿਆਂ ਦਾ ਵਾਧਾ, ਅੰਬ ਦਾ ਪੱਕਣਾ। ਪ੍ਰਸ਼ਨ ਨੰਬਰ 3, ਕਿਸੇ ਮੋਮਬੱਤੀ ਨੂੰ ਜਲਾਉਣ 'ਤੇ ਉਸ ਦਾ ਆਕਾਰ ਕਿਉਂ ਘਟ ਜਾਂਦਾ ਹੈ? ਉੱਤਰ, ਮੋਮਬੱਤੀ ਦਾ ਜਲਣਾ ਭੌਤਿਕ ਤੇ ਰਸਾਇਣਿਕ ਦੋਨੋਂ ਪਰਿਵਰਤਨ ਹੁੰਦੇ ਹਨ। ਗਰਮ ਹੋਣ 'ਤੇ ਮੋਮ ਪਿਘਲਦੀ ਹੈ ਤੇ ਭਾਫ਼ ਬਣ ਜਾਂਦੀ ਹੈ, ਜੋ ਕਿ ਹਵਾ ਨਾਲ ਮਿਲ ਜਾਂਦੀ ਹੈ, ਤਾਂ ਇਹ ਰਸਾਇਣਿਕ ਪਰਿਵਰਤਨ ਹੈ। ਮੋਮਬੱਤੀ ਦੇ ਪਿਘਲਣ 'ਤੇ ਕੁਝ ਮੋਮ ਤਰਲ ਬਣ ਜਾਂਦੀ ਹੈ, ਤਾਂ ਕਰਕੇ ਇਹ ਇੱਕ ਭੌਤਿਕ ਪਰਿਵਰਤਨ ਵੀ ਹੈ। ਪ੍ਰਸ਼ਨ ਨੰਬਰ 4, ਭੌਤਿਕ ਅਤੇ ਰਸਾਇਣਿਕ ਪਰਿਵਰਤਨਾਂ ਵਿੱਚ ਅੰਤਰ ਉਦਾਹਰਨ ਦੇ ਕੇ ਸਪਸ਼ਟ ਕਰੋ। ਉੱਤਰ, ਭੌਤਿਕ ਪਰਿਵਰਤਨ, ਰਸਾਇਣਿਕ ਪਰਿਵਰਤਨ। ਊੜਾ, ਇਸ ਦੇ ਵਿੱਚ ਮੂਲ ਪਦਾਰਥ ਇੱਕੋ ਜਿਹੇ ਰਹਿੰਦੇ ਹਨ। ਰਸਾਇਣਿਕ ਪਰਿਵਰਤਨ। ਊੜਾ, ਇਸ ਦੇ ਵਿੱਚ ਮੂਲ ਪਦਾਰਥ ਬਦਲ ਜਾਂਦੇ ਹਨ। ਆੜਾ, ਭੌਤਿਕ ਪਰਿਵਰਤਨ ਉਲਟਾਉਣਯੋਗ ਹਨ। ਉਦਾਹਰਨ ਕਾਗਜ਼ ਦਾ ਮੋੜਨਾ, ਕਾਗਜ਼ ਨੂੰ ਫਾੜਨਾ, ਬਰਫ਼ ਦਾ ਪਿਘਲਣਾ। ਆੜਾ, ਇਹ ਨਾ ਉਲਟਾਉਣਯੋਗ ਹੁੰਦੇ ਹਨ। ਉਦਾਹਰਨ ਲੋਹੇ ਨੂੰ ਜੰਗ ਲੱਗਣਾ, ਦੁੱਧ ਤੋਂ ਪਨੀਰ ਬਣਨਾ। ਪ੍ਰਸ਼ਨ ਨੰਬਰ 7, ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ, ਪਸਾਰ ਦੀ ਪਰਿਭਾਸ਼ਾ ਲਿਖੋ। ਤਾਪ ਪਸਾਰ ਕੀ ਹੁੰਦਾ ਹੈ? ਕੋਈ ਦੋ ਉਦਾਹਰਨਾਂ ਦੇ ਕੇ ਸਪਸ਼ਟ ਕਰੋ। ਉੱਤਰ, ਜਦੋਂ ਕੋਈ ਪਦਾਰਥ ਜ਼ਿਆਦਾ ਤਾਪਮਾਨ 'ਤੇ ਜ਼ਿਆਦਾ ਦਬਾਅ ਵਿੱਚ ਰੱਖਿਆ ਜਾਵੇ ਤਾਂ ਉਸ ਪਦਾਰਥ ਵਿੱਚ ਆਏ ਵਾਧੇ ਨੂੰ ਪਸਾਰ ਆਖਦੇ ਹਨ।
ਜਦੋਂ ਫੈਲਾਅ ਤਾਪਮਾਨ ਦੇ ਵਧਾਉਣ ਨਾਲ ਹੁੰਦਾ ਹੈ ਤਾਂ ਉਸ ਨੂੰ ਤਾਪ ਪਸਾਰ ਆਖਿਆ ਜਾਂਦਾ ਹੈ। ਫੈਲਾਅ ਦੀਆਂ ਉਦਾਹਰਨਾਂ: ਧਾਤ ਨੂੰ ਗਰਮ ਕਰਨਾ, ਸੜਕ 'ਤੇ ਚੀਰ, ਕਿਉਂਕਿ ਸੜਕ ਗਰਮ ਹੋਣ 'ਤੇ ਫੈਲਦੀ ਹੈ। ਧੰਨਵਾਦ।